ਭਾਈ amritpal singh khalsa ਆ ਰਿਹਾ ਜੇਲ੍ਹ ਤੋਂ ਬਾਹਰ। ਦੋਸਤੋ, modi ਵੱਲੋਂ ਕੀਤਾ ਗਿਆ ਵੱਡਾ ਐਲਾਨ। ਜਿਵੇਂ ਕਿ ਤੁਸੀਂ ਜਾਣਦੇ ਹੋ, ਭਾਈ amritpal singh khalsa 1.5 ਸਾਲ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ ਤੇ ਜਦੋਂ ਹੀ ਚੋਣਾਂ ਆਉਂਦੀਆਂ ਤਾਂ ਭਾਈ amritpal singh khalsa ਵੱਲੋਂ ਇੱਕ ਐਲਾਨ ਕੀਤਾ ਜਾਂਦਾ ਹੈ ਕਿ ਉਹ ਵੀ ਜਿਹੜਾ ਚੋਣਾਂ ਦੇ ਵਿੱਚ ਹਿੱਸਾ ਲੈਣਗੇ। ਤਾਂ ਦੋਸਤੋ, ਜਦੋਂ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਭਾਈ amritpal singh khalsa ਚੁਣੇ ਜਾਂਦੇ ਨੇ, ਇੱਕ ਬਹੁਤ ਵੱਡੀ ਲੀਡ ਤੇ ਜਿੱਤ ਪ੍ਰਾਪਤ ਕਰਦੇ ਨੇ, ਤਾਂ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਇੱਕ ਸਵਾਲ ਆਉਂਦਾ ਵੀ ਹੁਣ ਕੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਣਗੇ? ਆਉਣਗੇ ਤਾਂ ਕਦੋਂ ਆਉਣਗੇ? ਤਾਂ ਦੋਸਤੋ, ਇਸ ਬਾਰੇ ਦੱਸ ਦਈਏ ਵੀ 24 ਜੂਨ ਨੂੰ ਦੱਸਿਆ ਜਾ ਰਿਹਾ ਹੈ ਵੀ ਭਾਈ amritpal singh khalsa ਜੀ ਜਿਹੜੇ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਤੇ modi ਸਰਕਾਰ ਨੂੰ ਅਸਾਮ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਨੇ ਜਿਹੜੀ ਚਿੱਠੀ ਲਿਖੀ ਹੈ ਤੇ ਕਿਹਾ ਕਿ ਜਦੋਂ ਸਹੁੰ ਚੱਕ ਸਮਾਗਮ ਹੋਵੇਗਾ ਤਾਂ ਮੈਨੂੰ ਜ਼ਮਾਨਤ ਦਿੱਤੀ ਜਾਵੇ, ਕਿਉਂਕਿ ਮੈਂ ਉੱਥੇ ਜਾ ਕੇ ਜਿਹੜੀ ਸਹੁੰ ਚੱਕਣੀ ਹੈ। ਤਾਂ ਦੋਸਤੋ, ਬਹੁਤ ਜਲਦ ਭਾਈ amritpal singh khalsa ਜੀ ਜਿਹੜੇ ਜੇਲ੍ਹ ਤੋਂ ਬਾਹਰ ਆ ਰਹੇ ਨੇ। 1.5 ਸਾਲ ਪਹਿਲਾਂ ਭਾਈ amritpal singh khalsa ਤੇ ਜਿਹੜੀ NSA ਲਗਾ ਕੇ ਅਸਾਮ ਜੇਲ੍ਹ ਵਿੱਚ ਭੇਜਿਆ ਗਿਆ ਸੀ, ਜਿਸ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਤੇ ਹੋਰ ਵੀ ਜਿਹੜੇ ਕਾਫੀ ਸਿੰਘ ਮੌਜੂਦ ਸੀ। ਤਾਂ 1.5 ਸਾਲ ਤੋਂ ਵਿੱਚ ਜਿਹੜੀ ਕਿਸੇ ਵੀ ਸਿੰਘ ਨੂੰ ਜ਼ਮਾਨਤ ਜਿਹੜੀ ਹਾਲੇ ਤੱਕ ਨਹੀਂ ਦਿੱਤੀ ਗਈ, ਪਰ ਹੁਣ ਦੱਸਿਆ ਜਾ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਚੋਣਾਂ ਜਿੱਤਣ ਤੋਂ ਬਾਅਦ ਹੁਣ ਉਹ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।